ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਾਡੇ ਚੈਨਲ ਤੇ ਸਵਾਗਤ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਵਾਂਗੇ ਲਸਣ, ਤੇ ਲਸਣ ਦਾ ਆਪਾਂ ਅਚਾਰ ਬਣਾਵਾਂਗੇ। ਆਪਾਂ ਛਿੱਲ ਲੈਨੇ ਆਂ। ਅੱਜ ਬਹੁਤ ਸੋਹਣੀ ਧੁੱਪ ਲੱਗੀ ਆ ਤੇ ਆਪਾਂ ਕੋਠੇ ਤੇ ਬੈਠੇ ਉੱਪਰ, ਤੇ ਉੱਪਰ ਨਾਲੇ ਧੁੱਪ ਸੇਕਾਂਗੇ, ਧੁੱਪ ਦਾ ਲਾਹਾ ਲਵਾਂਗੇ ਤੇ ਨਾਲੇ ਆਪਾਂ ਲਸਣ ਛਿੱਲਾਂਗੇ ਤੇ ਮੁੜ ਕੇ ਲਸਣ ਛਿੱਲ ਕੇ ਆਪਾਂ ਇਹਦਾ ਅਚਾਰ ਬਣਾਵਾਂਗੇ। ਤੇ ਫਿਰ ਤੁਹਾਨੂੰ ਦੱਸਦੇ ਆਂ ਅਚਾਰ ਦੇ ਵਿੱਚ ਆਪਾਂ ਕੀ ਕੀ, ਕਿਹੜੇ ਕਿਹੜੇ ਮਸਾਲੇ ਪਾਉਣੇ ਆ। ਤੇ ਆਜੋ ਆਪਾਂ ਲਸਣ ਛਿੱਲ ਲੈਨੇ ਆਂ।
ਬੜੇ ਛੇਤੀ ਛਿੱਲੇ ਤੇ ਜਾਣ।
ਇਸੇ ਤਰ੍ਹਾਂ ਆਪਾਂ ਸਾਰਾ ਲਸਣ ਜਿਹੜਾ ਛਿੱਲ ਲਾਂਗੇ, ਨਾਲੇ ਧੁੱਪ ਸੇਕ ਲਾਂਗੇ ਤੇ ਫਿਰ ਆਪਾਂ ਥੱਲੇ ਚੱਲ ਕੇ ਛਿੱਲ ਕੇ ਸਾਰਾ ਲਸਣ ਥੱਲੇ ਜਾਵਾਂਗੇ, ਫਿਰ ਆਪਾਂ ਅਚਾਰ ਪਾਵਾਂਗੇ, ਫਿਰ ਤੁਹਾਨੂੰ ਦਿਖਾਵਾਂਗੇ ਜੀ। ਆਹ ਲਓ, ਆਪਾਂ ਲਸਣ ਜਿਹੜਾ ਆਪਾਂ ਛਿੱਲਦੇ ਪਏ ਸੀ, ਉਹ ਛਿੱਲ ਲਿਆ ਵਾ। ਇਹਨੂੰ ਆਪਾਂ ਧੋ ਕੇ ਚੰਗੀ ਤਰ੍ਹਾਂ ਸਾਫ਼ ਕਰ ਲਿਆ। ਤੇ ਇਹ ਨਾ ਲਸਣ ਮੋਟਾ ਆ, ਵੇਖੋ, ਮੈਂ ਬਰੀਕ ਮੰਗਾਇਆ ਸੀ ਪਰ ਉਹ ਮੋਟਾ ਲੈ ਆਏ ਆ। ਤੇ ਚਲੋ ਆਪਾਂ ਹੁਣ ਥੋੜਾ ਜਿਹਾ ਇੰਨਾ ਕੁ ਅਚਾਰ ਪਾਵਾਂਗੇ। ਇਹਨੂੰ ਆਪਾਂ ਕੱਟ ਕੇ ਦੋ ਦੋ ਪੀਸ ਕਰ ਲੈਨੇ ਆ ਤੇ ਫਿਰ ਆਪਾਂ ਪਾਵਾਂਗੇ ਅਚਾਰ। ਤੇ ਅਚਾਰ ਦੇ ਵਿੱਚ ਜਿਹੜੇ ਆਪਾਂ ਮਸਾਲੇ ਲਏ ਆ, ਇਹ ਜੀਰਾ ਪਾਵਾਂਗੇ ਥੋੜਾ ਜਿਹਾ। ਇਹ ਮਸਾਲਾ ਜਿਹੜਾ ਆਪਾਂ ਗ੍ਰਾਈਂਡ ਕੀਤਾ ਸੀ, ਮੇਥੇ, ਸੌਂਫ, ਕਾਲੀ ਮਿਰਚ ਤੇ ਧਨੀਆ, ਇਹ ਆਪਾਂ ਮਸਾਲਾ ਇਹ ਗ੍ਰਾਈਂਡ ਕੀਤਾ, ਪੱਕਾ ਹੀ ਆਪਾਂ ਥੋੜਾ ਜਿਹਾ ਲੈ ਲਿਆ ਵਾ। ਤੇ ਇਹ ਰਾਈ ਪਾਵਾਂਗੇ, ਇਹ ਰਤਨਜੋਤ ਪਾਵਾਂਗੇ ਤੇ ਲੂਣ ਤੇ ਹਲਦੀ ਸਵਾਦ ਅਨੁਸਾਰ ਆਪਾਂ ਪਾਵਾਂਗੇ, ਨਾਲ ਦੀ ਨਾਲ ਤੁਹਾਨੂੰ ਦਿਖਾਵਾਂਗੇ। ਤੇ ਆਜੋ ਆਪਾਂ ਕੱਟ ਲੈਨੇ ਆ ਲਸਣ। ਆਪਾਂ ਇਹਨੂੰ ਲਸਣ ਨੂੰ ਆਪਾਂ ਦੋ ਦੋ ਪੀਸ ਕਰ ਲਾਂਗੇ ਇਹਦੇ, ਕਿਉਂਕਿ ਇਹ ਜ਼ਿਆਦਾ ਮੋਟਾ ਵਾ। ਤੇ ਲਸਣ ਦਾ ਅਚਾਰ ਜਿਹੜਾ ਬਹੁਤ ਹੀ ਗੁਣਕਾਰੀ ਹੁੰਦਾ ਵਾ। ਇਹ ਸ਼ੂਗਰ ਵਾਲਿਆਂ ਵਾਸਤੇ, BP ਵਾਲਿਆਂ ਵਾਸਤੇ, ਹਾਰਟ ਵਾਸਤੇ ਬਹੁਤ ਹੀ ਵਧੀਆ ਚੀਜ਼ ਹੈ। ਗੋਡੇ ਦੁਖਦੇ ਹੋਣ, ਮੋਢੇ ਦੁਖਦੇ ਹੋਣ, ਇਹ ਲਸਣ ਥੋੜਾ ਜਿਹਾ ਖਾ ਲਓ ਤੇ ਵਧੀਆ, ਦੋ ਚਾਰ ਤੁਰੀਆਂ ਰੋਜ਼ ਦੀਆਂ ਖਾਓ। ਤੇ ਪਰ ਆਪਾਂ ਪੱਕਾ ਇੰਨਾ ਕੁ ਅਚਾਰ ਪਾ ਲੈਨੇ ਹੁੰਦੇ ਆ, ਜਦੋਂ ਖਤਮ ਹੋ ਜੇ ਫੇਰ ਪਾ ਲਈਦਾ ਵਾ। ਤੇ ਲਸਣ ਦੀ ਆਪਾਂ ਅੱਗੇ ਕੜ੍ਹੀ ਬਣਾ ਕੇ ਵੀ ਪਾਈ ਆ, ਵੀ ਬੜੀ ਫਾਇਦੇਮੰਦ ਹੁੰਦੀ ਆ। ਤੇ ਲਸਣ ਦਾ ਅਚਾਰ ਵੀ ਬਹੁਤ ਫਾਇਦੇਮੰਦ ਆ, ਬਹੁਤ ਗੁਣਕਾਰੀ ਲਸਣ। ਲਸਣ ਦੀ ਵਰਤੋਂ ਕਰਿਆ ਕਰੋ, ਭਾਵੇਂ ਅਚਾਰ ਦੇ ਰੂਪ 'ਚ, ਭਾਵੇਂ ਸਬਜ਼ੀ 'ਚ ਪਾਇਆ ਕਰੋ। ਕਈ ਭੈਣਾਂ ਜਿਹੜੀਆਂ ਉਹ ਛਿੱਲਣ ਖਣੋਂ ਨਹੀਂ ਪਾਉਂਦੀਆਂ। 10 ਮਿੰਟ ਪਹਿਲਾਂ ਲਾ ਜਾਇਆ ਕਰੋ ਸਬਜ਼ੀ ਬਣਾਉਣ, ਪਰ ਲਸਣ ਜ਼ਰੂਰ ਪਾਇਆ ਕਰੋ। ਲਸਣ ਚੰਗਾ ਵਧੀਆ, ਬਹੁਤ ਵਧੀਆ ਹੁੰਦਾ ਲਸਣ ਸਰੀਰ ਵਾਸਤੇ ਤੇ ਖੂਨ ਨੂੰ ਪਤਲਾ ਰੱਖਦਾ ਤੇ BP ਨੂੰ ਸੈੱਟ ਰੱਖਦਾ, ਸ਼ੂਗਰ ਨੂੰ ਵੀ ਸੈੱਟ ਰੱਖਦਾ। ਆਹ ਲਓ ਜੀ, ਲਸਣ ਆਪਾਂ ਕੱਟ ਕੇ ਬਰੀਕ ਬਰੀਕ ਕਰ ਲਿਆ ਵਾ ਤੇ ਹੁਣ ਆਪਾਂ ਕਰਦੇ ਆਂ ਇੰਡਕਸ਼ਨ ਔਨ ਤੇ ਕੜਾਹੀ ਰੱਖ ਕੇ ਆਪਾਂ ਤੜਕਾ ਲਾਵਾਂਗੇ। ਇਹ ਲਸਣ ਥੋੜਾ ਗਿੱਲਾ ਵਾ, ਆਪਾਂ ਨੂੰ ਲਸਣ ਜਿਹੜਾ ਇਹ ਗਿੱਲਾ ਮਿਲਿਆ ਵਾ, ਸੁੱਕਾ ਨਹੀਂ ਗਾ, ਤਾਜ਼ਾ ਮਿਲਿਆ ਵਾ। ਤੇ ਆਪਾਂ ਇਸ ਕਰਕੇ ਥੋੜਾ ਪਾਈਆ ਕੁ ਲਸਣ ਦਾ ਅਚਾਰ ਪਾ ਰਹੇ ਆਂ। ਥੋੜਾ ਜਿਹਾ ਸੁੱਕ ਜੂਗਾ, ਫਿਰ ਆਪਾਂ ਜ਼ਿਆਦਾ ਸਾਲ ਵਾਸਤੇ ਪਾਵਾਂਗੇ। ਹੁਣ ਆਪਾਂ ਥੋੜਾ ਥੋੜਾ ਇਹਨਾਂ ਨਾਲੋਂ ਨਾਲ ਪਾਉਨੇ ਆ। ਲਓ ਜੀ, ਇੰਡਕਸ਼ਨ ਆਪਾਂ ਔਨ ਕਰ ਲਿਆ ਵਾ ਤੇ ਇਹਦੇ ਤੇ ਰੱਖਦੇ ਆਂ ਆਪਾਂ ਕੜਾਹੀ। ਇਸ ਕੜਾਹੀ ਦੇ ਵਿੱਚ ਆਪਾਂ ਲਾਵਾਂਗੇ ਤੜਕਾ। ਆਹ ਲਓ ਜੀ, ਆਪਣੀ ਕੜਾਹੀ ਗਰਮ ਹੋ ਗਈ ਤੇ ਇਹਦੇ ਵਿੱਚ ਆਪਾਂ ਪਾ ਲੈਨੇ ਆਂ ਸਰੋਂ ਦਾ ਤੇਲ।
ਆ ਲਓ ਜੀ, ਤੇਲ ਆਪਾਂ ਚੰਗੀ ਤਰ੍ਹਾਂ ਕੜਕਾ ਕੇ ਠੰਡਾ ਕਰ ਲਿਆ ਤੇ ਹੁਣ ਆਪਾਂ ਪਾ ਲੈਨੇ ਇਹ 'ਚ ਜੀਰਾ। ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਰਤਨ ਜੋਤ। ਜੀ ਹੁਣ ਆਪਾਂ ਪਾ ਲੈਨੇ ਇਹਦੇ ਵਿੱਚ ਲਸਣ। ਤੇ ਲਸਣ ਨੂੰ ਆਪਾਂ ਮੁੱਠੇ ਮੁੱਠੇ ਸੇਕ ਤੇ ਭੁੰਨਾਂਗੇ। ਆ ਲਓ ਜੀ, ਲਸਣ ਆਪਣਾ ਭੁੱਜ ਗਿਆ, ਵੇਖੋ ਇਹਦਾ ਕਲਰ ਚੇਂਜ ਹੋ ਗਿਆ। ਇਹਨੂੰ ਆਪਾਂ ਇੰਨਾ ਕੁ ਭੁੰਨਣਾ, ਜ਼ਿਆਦਾ ਲਾਲ ਨਹੀਂ ਕਰਨਾ, ਨਾ ਇਹਨੂੰ ਬਰਾਊਨ ਕਰਨਾ, ਤੇ ਇਦਾਂ ਦੇ ਕਲਰ ਦਾ ਹੀ ਰਹਿਣ ਦੇਣਾ। ਤੇ ਹੁਣ ਆਪਾਂ ਪਾਉਨੇ ਆ ਥੋੜ੍ਹੀ ਜਿਹੀ ਲਾਲ ਮਿਰਚ ਕਸ਼ਮੀਰੀ, ਇੰਨੀ ਕੁ ਪਾਵਾਂਗੇ। ਤੇ ਥੋੜ੍ਹਾ ਜਿਹਾ ਇਹ ਜਿਹੜਾ ਮਸਾਲਾ ਆਪਾਂ ਪੀਸਿਆ ਸੀ ਮਿਕਸ, ਇੱਕ ਚਮਚਾ ਇਹ ਪਾ ਦਾਂਗੇ। ਸਵਾਦ ਅਨੁਸਾਰ ਪਾਵਾਂਗੇ ਇਹਦੇ ਵਿੱਚ ਆਪਾਂ ਲੂਣ। ਇੰਨੀ ਕੁ ਆਪਾਂ ਹਲਦੀ ਪਾਵਾਂਗੇ ਇਹਦੇ ਵਿੱਚ ਕਲਰ ਵਾਸਤੇ। ਆ ਲਓ ਜੀ, ਅਚਾਰ ਆਪਣਾ ਜਿਹੜਾ ਬਣ ਕੇ ਤਿਆਰ ਆ। ਵੇਖੋ ਕਿੰਨਾ ਸੋਹਣਾ ਕਲਰ ਆਇਆ ਵਾ ਤੇ ਕਿੱਡਾ ਵਧੀਆ ਅਚਾਰ ਬਣਿਆ ਵਾ। ਤੇ ਤੁਸੀਂ ਵੀ ਇੱਕ ਵਾਰੀ ਬਣਾ ਕੇ ਖਾ ਕੇ ਕਮੈਂਟ ਕਰਕੇ ਦੱਸਿਓ ਵੀ ਲਸਣ ਦਾ ਅਚਾਰ ਤੁਹਾਨੂੰ ਕਿੱਦਾਂ ਦਾ ਲੱਗਾ। ਅਸੀਂ ਤੇ ਲਸਣ ਦਾ ਅਚਾਰ ਪਾਉਂਦੇ ਹੀ ਰਹਿੰਦੇ ਆ ਤੇ ਖਾਂਦੇ ਵੀ ਬਹੁਤ ਆ ਲਸਣ ਅਸੀਂ। ਅਸੀਂ ਸਬਜ਼ੀ 'ਚ ਵੀ ਬਹੁਤ ਵਰਤਦੇ ਆ, ਲਸਣ ਦੀ ਚਟਨੀ ਵੀ ਬਣਾਉਂਦੇ ਆ, ਤਰੀ ਵੀ ਬਣਾ ਲਈਦੀ ਆ। ਤੇ ਕਿਉਂਕਿ ਸਰਦੀਆਂ ਦੇ ਵਿੱਚ ਲਸਣ ਖਾਣਾ ਬਹੁਤ ਵਧੀਆ ਵਾ। ਹਫਤੇ ਵਿੱਚ ਇੱਕ ਦੋ ਵਾਰੀ ਚਟਨੀ ਬਣਾ ਕੇ ਖਾਇਆ ਕਰੋ, ਇੱਕ ਦੋ ਵਾਰੀ ਹਫਤੇ ਦੇ ਵਿੱਚ ਲਸਣ ਦੀ ਕੜ੍ਹੀ ਬਣਾ ਕੇ ਖਾਇਆ ਕਰੋ। ਤੇ ਅਚਾਰ ਪਾ ਕੇ ਰੱਖਿਆ ਹੋਵੇ ਤੇ ਫਿਰ ਲੋੜ ਹੀ ਨਹੀਂ, ਫਿਰ ਤੇ ਰੋਟੀ ਦੇ ਨਾਲ ਥੋੜ੍ਹਾ ਜਿਹਾ ਅਚਾਰ ਲੈ ਲਓ ਰੋਜ਼ ਦੇ ਰੋਜ਼ ਤੇ ਅਚਾਰ ਖਾਓ ਤੇ ਤੁਹਾਡਾ BP sugar ਵਧੀਆ ਰਹੂਗਾ, ਠੀਕ ਰਹੂਗਾ। ਇਹਨੂੰ ਹੁਣ ਆਪਾਂ ਆਫ ਕਰ ਦਿੰਨੇ ਆ ਇੰਡਕਸ਼ਨ ਨੂੰ। ਅਚਾਰ ਆਪਣਾ ਬਣ ਕੇ ਤਿਆਰ ਆ। ਇਹਨੂੰ ਠੰਡਾ ਹੋਊਗਾ ਤੇ ਆਪਾਂ ਇੱਕ ਬਾਉਲ 'ਚ ਕੱਢ ਲਾਂਗੇ। ਤੇ ਆਪਾਂ ਹੁਣ ਥੱਲੇ ਲਾਹ ਲੈਨੇ ਆ। ਇਹਨੂੰ ਠੰਡਾ ਹੋਣ ਤੇ ਇੱਕ ਬਾਉਲ 'ਚ ਕੱਢ ਲਾਂਗੇ ਕੱਚ ਦੇ 'ਚ, ਤੇ ਫਿਰ ਥੋੜ੍ਹਾ ਜਿਹਾ ਆਪਾਂ ਸਿਰਕਾ ਪਾਵਾਂਗੇ ਇਹਦੇ ਵਿੱਚ ਤੇ ਅਚਾਰ ਇੱਕ ਧੁੱਪ ਦੇ ਨਾਲ ਹੀ ਵਧੀਆ ਹੋ ਜਾਣਾ ਖਾਣ ਵਾਲਾ ਤੇ ਬਹੁਤ ਵਧੀਆ ਸਵਾਦ ਬਣਦਾ ਅਚਾਰ। ਵੇਖ ਕੇ ਮੂੰਹ ਵਿੱਚ ਪਾਣੀ ਆਉਣ ਡਿਆ ਮੇਰੇ ਵੀ ਅਚਾਰ ਹੁਣੇ ਰੋਟੀ ਪੱਕੀ ਹੋਵੇ ਤੇ ਹੁਣੇ ਹੀ ਖਾ ਲਈਏ। ਜਿਹੜਾ ਆਪਣਾ ਲਸਣ ਦਾ ਆਪਾਂ ਬਣਾਇਆ ਠੰਡਾ ਹੋ ਚੁੱਕਾ ਹੈ, ਇਹਨੂੰ ਆਪਾਂ ਹੁਣ ਬਾਉਲ 'ਚ ਕੱਢਦੇ ਆਂ। ਬਾਉਲ ਇਸ ਤਰ੍ਹਾਂ ਦਾ ਕੱਚ ਦਾ ਹੋਵੇ ਤੇ ਸੁੱਕਾ ਹੋਵੇ ਭਾਂਡਾ ਤੇ ਅਚਾਰ ਕਦੇ ਵੀ ਨਹੀਂ ਖਰਾਬ ਹੁੰਦਾ। ਕਮੈਂਟ ਆਉਂਦੇ ਕਿ ਸਾਡਾ ਅਚਾਰ ਖਰਾਬ ਹੋ ਗਿਆ, ਪਰ ਅਸੀਂ ਬਹੁਤ ਅਚਾਰ ਪਾਏ, ਸਾਡਾ ਅਚਾਰ ਕੋਈ ਨਹੀਂ ਖਰਾਬ ਹੋਇਆ। ਅਚਾਰ ਕੱਢ ਲੈਨੇ ਆਂ।
ਜਿੰਨਾ ਕੁ ਆਪਾਂ ਅਚਾਰ ਬਣਾਇਆ, ਓਡਾ ਕੁ ਆਪਾਂ ਬੌਲ ਲਿਆ ਵਾ। ਤੇ ਅਚਾਰ ਆਪਾਂ ਜ਼ਿਆਦਾ ਵੀ ਬਣਾਵਾਂਗੇ। ਥੋੜ੍ਹਾ ਜਿਹਾ ਲਸਣ ਪੱਕ ਜਾਵੇ, ਅਜੇ ਲਸਣ ਕੱਚਾ ਆ ਰਿਹਾ ਵਾ। ਲਸਣ ਦਾ ਅਚਾਰ ਆਪਾਂ ਜਿਹੜਾ ਬਣਾਇਆ ਸੀ, ਆਪਾਂ ਬੌਲ 'ਚ ਕੱਢ ਲਿਆ। ਤੇ ਇਹਦੇ ਵਿੱਚ ਆਪਾਂ ਪਾਵਾਂਗੇ ਆ ਥੋੜ੍ਹਾ ਜਿਹਾ ਸਿਰਕਾ। ਇਹ ਸਿਰਕਾ ਸਾਡਾ ਪਹਿਲਾਂ ਯੂਜ਼ ਕੀਤਾ ਹੋਇਆ, ਪਹਿਲੇ ਅਚਾਰ 'ਚ ਜ਼ਿਆਦਾ ਸੀ, ਉਹਦੇ ਚੋਂ ਕੱਢ ਕੇ ਮੈਂ ਇੱਧਰ ਪਾਤਾ। ਇਹ ਨਾ ਕਿ ਉਹ ਇਹ ਕਿਸ ਤਰ੍ਹਾਂ ਦਾ ਵੀ ਰੰਗ ਵਾਲਾ ਸਿਰਕਾ ਵਾ, ਤੇ ਇੰਨਾ ਕੁ ਇਹਦੇ ਵਿੱਚ ਪੈਣਾ ਵਾ, ਇੰਨਾ ਕੁ ਆਪਾਂ ਸਿਰਕਾ ਪਾਉਣਾ ਵਾ। ਇਹਦੇ ਵਿੱਚ ਹੁਣ ਆਪਾਂ ਬੌਲ 'ਚ ਕੱਢ ਕੇ ਸਿਰਕਾ ਪਾ ਲਿਆ ਵਾ ਤੇ ਆਪਣਾ ਅਚਾਰ ਤਿਆਰ ਆ। ਇਹਨੂੰ ਆਪਾਂ ਇੱਕ ਧੁੱਪ ਲਵਾਵਾਂਗੇ ਤੇ ਅਚਾਰ ਤੇ ਹੁਣੇ ਦਿਲ ਕਰਦਾ ਖਾ ਲਈਏ, ਬਹੁਤ ਵਧੀਆ ਬਣਿਆ ਵਾ। ਤੇ ਇੱਕੋ ਧੁੱਪ ਦੀ ਲੋੜ ਪੈਣੀ ਆ। ਤੇ ਜੇ ਤੁਸੀਂ ਵੀ ਅਚਾਰ ਬਣਾ ਕੇ ਕਮੈਂਟ ਕਰਕੇ ਦੱਸਿਓ ਵੀ ਇਹ ਅਚਾਰ ਤੁਹਾਨੂੰ ਕਿੱਦਾਂ ਦਾ ਲੱਗਾ। ਤੇ ਜੇ ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ ਤੇ ਸ਼ੇਅਰ ਦੱਬ ਕੇ ਕਰ ਦਿਓ, ਸਬਸਕ੍ਰਾਈਬ ਵੀ ਕਰਿਓ। ਤੇ ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।